ਆ ਮਸੇ ਰੰਗੜ ਨੇ ਗੋਲਡਨ ਟੈਂਪਲ ਹਰਮੰਦਰ ਸਾਹਿਬ ਵਿੱਚ ਕੰਜਰੀਆਂ ਨਚਾਈਆਂ, ਕੰਜਰੀਆਂ ਦਾ ਡਾਂਸ ਕਰਾਇਆ ਤੇ ਆਪ ਦਾਰੂ ਪੀਂਦਾ ਰਿਹਾ ਗੋਲਡਨ ਟੈਂਪਲ ਦੇ ਅੰਦਰ ਬਹਿ ਕੇ। ਇਹਨੂੰ ਸਿੱਖਾਂ ਦੀ ਤਾਕਤ ਬਾਰੇ ਪਤਾ ਨਹੀਂ ਸੀ। ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਜੀ ਨੇ ਜਾ ਕੇ ਜਦੋਂ ਇਹਦਾ ਗਾਟਾ ਲਾਹਿਆ ਨਾ, ਸਿਰ ਤੋਂ ਜੁਦਾ ਕੀਤਾ, ਤੇ ਗਾਟਾ ਲਾਹ ਕੇ ਤੇ ਦੋਏ ਸੂਰਮੇ ਚਲੇ ਜਾਂਦੇ ਨੇ ਬੁੱਢਾ ਚੋਰ, ਤੇ ਉੱਥੇ ਜਾ ਕੇ ਪੰਜਾਹ ਸਿੰਘ ਖੜ ਜਾਂਦੇ ਨੇ ਇੱਕ ਪਾਸੇ ਤੇ ਪੰਜਾਹ ਖੜ ਜਾਂਦੇ ਨੇ ਇੱਕ ਪਾਸੇ ਸਿੰਘ। ਨਾ ਉਹਦੇ ਸਿਰ ਨੂੰ ਦੱਬਿਆ ਨਹੀਂ ਕਿਤੇ, ਨਾ ਅੱਗ ਲਾਈ ਆ, ਨਾ ਸੁੱਟਿਆ ਉਦਾਂ। ਵੱਡੇ ਜਥੇਦਾਰ ਨੇ ਆਖਿਆ, ਇਹਦੇ ਨਾਲ ਖੇਲੋ ਤੁਸੀਂ, ਲੋਕ ਗੇਂਦ ਨਾਲ ਖੇਲਦੇ, ਇਹਨਾਂ ਨੇ ਮਸੇ ਰੰਗੜ ਦੇ ਸਿਰ ਦੇ ਨਾਲ ਖੇਲਿਆ। ਉਦੋਂ ਤੱਕ ਖੇਲਿਆ ਜਦੋਂ ਤੱਕ ਉਹਦਾ ਸਿਰ, ਮਸੇ ਰੰਗੜ ਦਾ ਸਿਰ ਜਦੋਂ ਤੱਕ ਪੂਰੀ ਤਰੀਕੇ ਨਾਲ ਖਿੱਲਰ ਨਹੀਂ ਗਿਆ। ਇਹ ਕਹਿੰਦੇ ਨੇ ਇੱਦਾਂ ਲੈਂਦੇ ਨੇ ਸਿੰਘ ਬਦਲਾ ਆਪਣੇ ਗੁਰੂ ਦੀ ਬੇਅਦਬੀ ਦਾ।
ਸਤਿ ਸ੍ਰੀ ਅਕਾਲ।